ਸਤਿ ਸ਼੍ਰੀ ਅਕਾਲ ਜੀ ਦੋਸਤੋ। ਲਗਾਤਾਰ ਠੱਗੀ ਠੋਰੀ ਦੇ ਧੰਦੇ ਨੇ ਜਿਹੜੇ ਜਿਵੇਂ ਲਗਾਤਾਰ ਵੱਧ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਇਹਨਾਂ ਦਿਨਾਂ ਦੇ ਦੌਰਾਨ ਵਿਆਹ ਦੇ ਕਾਰਡ ਤੋਂ ਲੈ ਕੇ ਸ਼ੁਰੂਆਤ ਹੋ ਚੱਲੀ ਹੈ ਦੁਬਾਰੇ ਫੇਰ ਇੱਕ ਵਾਰੀ ਮੋਬਾਈਲ ਟਾਵਰ ਲਾਉਣ ਨੂੰ ਲੈ ਕੇ। ਇਸ ਚੀਜ਼ ਨੂੰ ਲੈ ਕੇ ਜੇ ਕਹੀਏ ਚੇਤਾਇਆ ਪੰਜਾਬ ਪੁਲਿਸ ਦੇ ਵੱਲੋਂ ਵੀ ਤੁਸੀਂ ਕਈ ਖਾਸ ਗੱਲਾਂ ਦਾ ਧਿਆਨ ਰੱਖੋ, ਕਿਤੇ ਕੱਲ੍ਹ ਨੂੰ ਤੁਸੀਂ ਫੇਕ ਪ੍ਰੋਫਾਈਲਾਂ ਦੇ ਵਿੱਚ ਫਸ ਕੇ ਆਪਦਾ ਠੱਗੀ ਦਾ ਸਾਧਨ ਖੁਦ ਹੀ ਕ੍ਰੀਏਟ ਨਾ ਕਰ ਲਿਓ। ਇਹ ਸਾਰੀਆਂ ਚੀਜ਼ਾਂ ਆਖਰਕਾਰ ਕਿਉਂ ਆਈਆਂ ਨੇਗੀਆਂ? ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇੱਕ ਜਿੱਥੇ ਤਾਂ ਡਿਜੀਟਲ ਅਰੈਸਟ ਬਹੁਤ ਵੱਧ ਗਈ, ਤਾਂ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਠੱਗੀ ਠੋਰੀ ਦੇ ਧੰਦਿਆਂ ਦੇ ਵਿੱਚ ਨਵੇਂ ਤੋਂ ਨਵੇਂ ਫਾਰਮੂਲੇ ਨੇ ਜਿਹੜੇ ਉਹ ਇਜਾਦ ਹੋ ਰਹੇ ਨੇ। ਉਹਨਾਂ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਹਿੱਟ ਲਿਸਟ ਤੇ ਚੱਲ ਰਿਹਾ ਇਸ ਟਾਈਮ ਦੇ ਦੌਰਾਨ ਵਿਆਹ ਦੇ ਕਾਰਡ, ਕਿਉਂਕਿ ਵਿਆਹ ਦੇ ਕਾਰਡ ਇਸ ਕਰਕੇ ਵੀ ਕਿ ਵਿਆਹ ਦਾ ਸੀਜ਼ਨ ਚੱਲ ਰਿਹਾ ਵਿਆਹਾਂ ਦਾ, ਤੇ ਮੈਕਸਿਮਮ ਲੋਕ ਅੱਜ ਕੱਲ੍ਹ WhatsApp ਦੇ ਉੱਤੇ ਹੀ ਸੁਨੇਹਾ ਭੇਜ ਵੀ ਦਿੰਦੇ ਨੇ। ਖੈਰ, ਇਹ 'ਚ ਵੀ ਕੋਈ ਦੋ ਰਾਏ ਨਹੀਂ ਕਿ ਸੱਚੀਓ ਵੀ ਆਉਂਦੇ ਨੇ, ਪਰ ਗੱਲ ਇਹ ਹੈ ਵੀ ਪਛਾਣ ਕਿਵੇਂ ਹੋਵੇ। ਹੁਣ ਤੁਸੀਂ ਇਹ ਤਾਂ ਸਾਰੇ ਜਗ੍ਹਾ ਤੇ ਸੁਣ ਲਿਆ ਹੋਣਾ ਕਿ ਵਿਆਹ ਦੇ ਕਾਰਡ ਆ ਰਹੇ ਨੇ ਜੀ ਫੇਕ, ਅਗਲਾ ਹੁਣ ਜ਼ਰੂਰੀ ਕਾਰਡ ਵੀ ਨਹੀਂ ਖੋਲ੍ਹਦਾ ਕਈ ਵਾਰੀ। ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਲੋਕ ਡਰ ਗਏ ਨੇਗੇ। ਇਹਨਾਂ 'ਚ ਡਰ ਜ਼ਰੂਰੀ ਵੀ ਆ, ਪਰ ਦੂਜੇ ਪਾਸੇ ਇਹ ਵੀ ਹੈ ਵੀ ਥੋੜ੍ਹਾ ਜਿਹਾ ਅਵੇਅਰ ਰਹਿਣਾ ਵੀ ਜ਼ਰੂਰੀ ਹੈ ਵੀ ਕਿਹੋ ਜਿਹੀਆਂ ਪ੍ਰੋਫਾਈਲਾਂ ਨੇ। ਜਿੰਨੀਆਂ ਕੁ ਸੋਸ਼ਲ ਮੀਡੀਆ ਤੇ ਸਰਚ ਕਰੀਆਂ ਨੇ, ਉਹਨਾਂ ਦੇ ਵਿੱਚ ਇਹ ਹੈ ਕਿ ਇੱਕ ਤਾਂ ਖਤਰਾ ਵਿਆਹ ਦੇ ਕਾਰਡ ਨੂੰ, ਦੂਜਾ ਲੈ ਕੇ ਦੇਖਿਆ ਜਾਵੇ ਫੇਕ ਪ੍ਰੋਫਾਈਲਾਂ ਦੇ ਨਾਂ ਦੇ ਉੱਤੇ। ਇਹਦੇ ਵਿੱਚ ਜੇ ਵਿਆਹ ਦੇ ਕਾਰਡ ਦੀ ਗੱਲ ਕਰੀਏ ਤਾਂ ਵਿਆਹ ਦੇ ਕਾਰਡ ਦੀ ਜਿਹੜਾ ਮੈਸੇਜ ਆਉਂਦਾ ਫਰਾਡ ਦੇ ਵਾਸਤੇ, ਤਾਂ ਉਹਦੇ ਵਿੱਚ ਸਭ ਤੋਂ ਵੱਡੀ ਪਛਾਣ ਇਹ ਹੈ ਕਿ ਤੁਹਾਨੂੰ ਵਿਆਹ ਦਾ ਕਾਰਡ ਉੱਤੇ marriage ਇਨਵੀਟੇਸ਼ਨ ਵਗੈਰਾ ਤਾਂ ਲਿਖਿਆ ਹੋ ਸਕਦਾ ਹੈਗਾ, ਪਰ ਦੂਜੇ ਪਾਸੇ ਜੇਕਰ ਤੁਸੀਂ ਦੇਖੋ ਤਾਂ ਉਹਦੇ ਨਾਲ .apk ਲਿਖਿਆ ਹੁੰਦਾ, ਯਾਨੀ ਕਿ ਜਿਹੜੀਆਂ ਅਸੀਂ ਪਲੇ ਸਟੋਰ ਤੋਂ ਨਹੀਂ ਬਲਕਿ ਅਸੀਂ ਵੈਸੇ ਵੀ ਕਈ ਐਪਸ ਨੇ ਜਿਹੜੀਆਂ ਉਹ ਡਾਊਨਲੋਡ ਕਰਦੇ ਹਾਂ। ਹਾਲਾਂਕਿ ਕਈ ਐਪ ਲੋਕ ਵੈਸੇ ਵੀ APK file use ਕਰਦੇ ਨੇਗੇ, ਕਿਉਂਕਿ ਕਈ ਜ਼ਰੂਰਤ ਦੀਆਂ ਹੈਗੀਆਂ ਨੇਗੀਆਂ ਜਿਹੜੀਆਂ ਫ੍ਰੀ ਆਫ ਕਾਸਟ ਮਿਲ ਜਾਂਦੀਆਂ ਨੇਗੀਆਂ ਕਰੈਕ ਕਰੀਆਂ ਹੋਈਆਂ, ਪਰ ਹੁੰਦਾ ਤਾਂ ਖੈਰ ਉਹਨਾਂ 'ਚ ਵੀ ਖਤਰਾ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਵਰਤਦੇ ਨੇ। ਪਰ ਪਲੇ ਸਟੋਰ ਦੇ ਵਿੱਚ ਹਰ ਕੋਈ ਬੰਦਾ ਲਿਸਟਡ ਨਹੀਂ ਕਰਾਉਂਦਾ ਹੈਗਾ। ਪਰ APK file ਦੇ ਵਿੱਚ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਨਵਾਈਟ ਜਾਂ ਕੋਈ ਇਸ ਤਰ੍ਹਾਂ ਦਾ ਮੈਸੇਜ ਆਉਂਦਾ, ਤਾਂ ਤੁਸੀਂ ਉਸ ਚੀਜ਼ ਨੂੰ ਇੰਸਟਾਲ ਨਾ ਕਰੋ, ਯਾਨੀ ਕਿ ਉਹਨੂੰ ਦੱਬੋਗੇ ਤਾਂ ਇੰਸਟਾਲ ਹੋਣੀ ਸ਼ੁਰੂ ਹੋ ਜਾਊਗੀ। ਇੱਕੋ ਲਖਤ ਠੱਗੀ ਨਹੀਂ ਹੁੰਦੀ ਵੀ ਤੁਸੀਂ ਉਹਨੂੰ ਕਲਿੱਕ ਕਰਿਆ ਤੇ ਠੱਗੀ ਹੋ ਗਈ ਤੁਹਾਡੇ ਨਾਲ। ਉਹਨੂੰ ਤੁਸੀਂ ਇੰਸਟਾਲ ਕਰ ਲੈਂਦੇ ਹੋ, ਜਦੋਂ ਅੱਗੇ ਅੱਗੇ ਦੱਬੀ ਜਾਂਦੇ ਹੋ ਵੀ ਵਿਆਹ ਦਾ ਕਾਰਡ ਖੁੱਲੂਗਾ, ਉਹ ਇੰਸਟਾਲ ਹੋ ਜਾਂਦੀ ਹੈ। ਇਹਦਾ ਭਾਵ ਇਹ ਹੈ ਪੂਰਾ, ਜਿਹੜਾ ਸ਼ਾਇਦ ਹੁਣ ਤੱਕ ਕਿਸੇ ਨੇ ਦੱਸਿਆ ਨਹੀਂ। ਦੂਜੇ ਪਾਸੇ ਜਿਹੜਾ ਜੇ ਕਹੀਏ ਕਿ ਮੋਹਾਲੀ ਪੁਲਿਸ ਨੇ ਵੀ ਇੱਕ ਮੈਸੇਜ ਸ਼ੇਅਰ ਕਰਿਆ, ਖੈਰ ਪੰਜਾਬ ਪੁਲਿਸ ਨੇ ਸਾਰੇ ਜਗ੍ਹਾ ਤੇ ਹੀ ਕਰਿਆ। ਉਹਦੇ 'ਚੋਂ ਲਿਖਦੇ ਨੇ ਵੀ ਕਦੇ ਵੀ, ਇਹਦੇ ਵਿੱਚ ਲਿਖਿਆ ਨਕਲੀ ਸੋਸ਼ਲ ਮੀਡੀਆ ਪ੍ਰੋਫਾਈਲ ਤੋਂ ਬਚੋ। ਇਹਦੇ 'ਚ ਉਹਨਾਂ ਨੇ ਲਿਖਿਆ ਵੀ ਕਦੇ ਵੀ ਅਜਨਬੀਆਂ ਦੀ ਦੋਸਤੀ ਨੂੰ, ਬੇਨਤੀ ਨੂੰ ਸਵੀਕਾਰ ਨਾ ਕਰੋ। ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਪਹਿਲਾਂ ਫੋਟੋ ਲਾ ਕੇ ਕੋਈ ਤੁਹਾਡਾ ਵੈਸੇ ਜੇ ਕਹੀਏ ਤੁਸੀਂ ਐਕਸੈਪਟ ਕਰ ਲੈਂਦੇ ਹੋ, ਉਦੋਂ ਬਾਅਦ ਦੇ ਵਿੱਚ ਉੱਥੇ ਉਹ ਗੰਦੀਆਂ ਮੰਦੀਆਂ ਕਹੀਏ ਤਾਂ ਫੋਟੋਆਂ ਪਾਉਣ ਲੱਗ ਜਾਂਦੇ ਨੇ, ਜਾਂ ਫਿਰ ਹੋ ਸਕਦਾ ਤੁਹਾਨੂੰ ਮੈਸੇਜ ਮਾੜੇ ਚੰਗੇ ਕਰਨੇ ਸ਼ੁਰੂ ਕਰ ਦੇਣ। ਕਿਸੇ ਵੀ ਤਰ੍ਹਾਂ ਤਰੀਕਾ ਹੋ ਸਕਦਾ ਠੱਗੀ ਮਾਰਨ ਦਾ। ਫਿਰ ਗੱਲ ਆ ਜਾਂਦੀ ਉਹਦੇ 'ਚ ਤੁਸੀਂ ਆਪਦੀ ਕਹਿੰਦੇ ਨਿੱਜੀ ਜਾਣਕਾਰੀ ਸਾਂਝੀ ਨਾ ਕਰੋ। ਕਿਹੜਾ ਹਟਦਾ ਅੱਜ ਕੱਲ੍ਹ, ਜਿੱਥੇ ਜਾਂਦਾ ਵਧੀਆ ਜਿਹੀ ਥਾਂ ਤੇ ਲੋਕੇਸ਼ਨ ਤੇ ਪਹਿਲਾਂ ਫੋਟੋ ਪਾਉਂਦਾ। ਹੁਣ ਇਹ ਚੀਜ਼ ਦੇ ਵਿੱਚ ਵੀ ਦੇਖਿਆ ਜਾਵੇ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈ, ਪਰ ਪੁਲਿਸ ਨੇ ਲਿਖਿਆ ਵੀ ਸਾਂਝੀ ਨਾ ਕਰੋ। ਦੂਜੇ ਪਾਸੇ ਇਹ ਕਿ ਆਪਦੀ ਨਿੱਜੀ ਫੋਟੋਆਂ ਨੂੰ ਜਨਤਕ ਤੌਰ ਤੇ ਸਾਂਝਾ ਨਾ ਕਰੋ। ਸੰਭਵ ਸੁਰੱਖਿਆ ਅਤੇ ਗੋਪਨੀਯਤਾ ਵਿਸ਼ੇਸ਼ਤਾਵਾਂ ਨੂੰ ਸਮਰੱਥ ਬਣਾਓ। ਹੁਣ ਗੱਲ ਇਹ ਹੈ ਵੀ ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿੰਦਗੀ 'ਚ ਆਮ ਨੇ, ਪਰ ਗੱਲ ਇਹ ਹੈ ਵੀ ਲੋਕ ਇਸ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ ਜਿਹੜੀ ਦੱਸਣ ਦੀ ਲੋੜ ਹੈ। ਹੁਣ ਗੱਲ ਵਿਆਹ ਦੇ ਇਨਵੀਟੇਸ਼ਨਾਂ ਤੋਂ ਨਕਲੀ ਪ੍ਰੋਫਾਈਲਾਂ ਤੋਂ। ਤੀਜਾ, ਮੋਬਾਈਲ ਟਾਵਰਾਂ ਵਾਲਾ ਫਰਾਡ ਦੁਬਾਰੇ ਚੱਲ ਪਿਆ ਮਿੱਤਰੋ। ਇਹ ਮੈਂ ਤਾਂ ਕਹਿ ਰਿਹਾ, ਨਿੱਜੀ ਤੌਰ ਤੇ ਮੈਂਨੇ ਜਦੋਂ ਸੋਸ਼ਲ ਮੀਡੀਆ ਤੇ ਰੋਲਿੰਗ ਕਰੀ ਹੈ ਤਾਂ ਉਹ ਦੇਖਿਆ, ਉਹਨਾਂ ਦੇ ਉੱਤੇ ਨੰਬਰ ਦਿੱਤੇ ਹੋਏ ਨੇ। ਦੁਬਾਰੇ ਫੇਰ ਇੱਕ ਵਾਰੀ ਇਹ ਸਕੀਮ ਲੱਗਣੀ ਸ਼ੁਰੂ ਹੋ ਗਈ ਹੈ। ਲੋਕਾਂ ਨੂੰ ਲੱਗਦਾ ਕਿ ਜਦੋਂ ਇੱਕ ਲੰਮੇ ਸਮੇਂ ਤੋਂ ਬਾਅਦ ਭੁੱਲ ਜਾਂਦੇ ਨੇ ਲੋਕ, ਫਿਰ ਨਵੇਂ-ਨਵੇਂ ਤਰੀਕੇ ਢੰਗ ਜਿਹੜੇ ਅਪਣਾਏ ਜਾਂਦੇ ਨੇਗੇ ਠੱਗੀ ਦਾ ਤੰਤਰ ਬਣਾਉਣ ਵਾਸਤੇ। ਬਾਕੀ ਰਹਿ ਗਈ ਗੱਲ ਡਿਜੀਟਲ ਅਰੈਸਟ ਵਾਲੀ, ਉਹ ਤਾਂ ਹਜੇ ਵੀ ਕਈ ਥਾਂ ਤੇ ਚੱਲੀ ਜਾਂਦਾ ਹੈ, ਸਮਝ ਨਹੀਂ ਲੱਗਦਾ। ਉਹੀ ਲੋਕ ਨੇ ਜਿਹੜੇ ਆਮ ਤੌਰ ਤੇ ਸਾਡੇ ਇਹਦੇ 'ਚ ਜਾਂ ਤਾਂ ਫਸਦੇ ਨੇਗੇ ਬਜ਼ੁਰਗ ਜਾਂ ਰਿਟਾਇਰੀ ਲੋਕ, ਜਾਂ ਫਿਰ ਜੇ ਕਿਹਾ ਜਾਵੇ ਕਿ ਕਦੇ ਨਾ ਕਦੇ ਹੋ ਸਕਦਾ ਜਿਹੜਾ ਥੋੜ੍ਹਾ ਬਹੁਤਾ ਬੰਦਾ ਕਰਦਾ ਕਈ ਵਾਰ ਦੋ ਨੰਬਰ ਦਾ ਕੰਮ, ਤੇ ਉਹਨੂੰ ਜਦੋਂ ਇੱਕੋ ਲਖਤ ਕਿਸੇ ਹੋਰ ਕਹਾਣੀ 'ਚ ਉਲਝਾਇਆ ਜਾਂਦਾ ਤਾਂ ਫਿਰ ਉਲਝ ਜਾਂਦਾ ਹੈਗਾ। ਇਸ ਕਰਕੇ ਇਸ ਚੀਜ਼ ਤੋਂ ਬਚਣ ਦੀ ਲੋੜ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਅਜਿਹੇ ਵੀਡੀਓ ਜਿਵੇਂ ਆ ਤੁਹਾਨੂੰ ਮੈਂ ਦੱਸ ਰਿਹਾ, ਕੋਈ ਵੀ ਸਾਂਝਾ ਨਹੀਂ ਕਰਦਾ ਤੇ ਇੱਕ ਦੂਜੇ ਨੂੰ ਨਹੀਂ ਭੇਜਦਾ। ਕਾਰਨ ਇਹ ਹੈ ਵੀ ਇਹ ਆਮ ਜਿਹੀ ਗੱਲ ਹੈ ਜੀ, ਆਮ ਜਿਹੀ ਗੱਲ ਨਹੀਂ, ਜਿੰਨੇ ਵੀ ਸਾਡੀਆਂ ਬੀਬੀਆਂ ਭੈਣਾਂ ਚਲਾ ਰਹੀਆਂ ਨੇ ਅਕਾਊਂਟਸ, ਉਹਨਾਂ ਨੂੰ ਬਹੁਤਿਆਂ ਨੂੰ ਹੋ ਸਕਦਾ ਨਾ ਪਤਾ ਹੋਵੇ। ਜਿੰਨੇ ਸਾਡੇ ਰਿਟਾਇਰੀ ਬਜ਼ੁਰਗ ਲੋਕ ਨੇ, ਉਹਨਾਂ ਨੂੰ ਹੋ ਸਕਦਾ ਨਾ ਪਤਾ ਹੋਵੇ, ਕਿਉਂਕਿ ਹੁਣ ਤੱਕਰ ਮੈਂ ਇਸ ਲਈ ਇਹ ਗੱਲ ਕਹਿ ਰਿਹਾ, ਨਿਸ਼ਾਨੇ ਸਭ ਤੋਂ ਵੱਧ ਅਜਿਹੀ ਹੀ ਕੈਟਾਗਰੀ ਦੇ ਲੋਕ ਬਣੇ ਨੇ। ਜਿਹੜੇ ਨੌਜਵਾਨਾਂ ਨੂੰ ਕਹਿ ਦਿੰਦੇ ਆ, ਉਹ ਨੌਜਵਾਨ ਬਹੁਤ ਘੱਟ ਨੇ ਜਿਹੜੇ ਇਸ ਝਾਂਸਿਆਂ 'ਚ ਆਏ ਨੇ। ਕਾਰਨ ਉਹਦਾ ਇਹ ਹੈ ਕਿ ਉਹਨਾਂ ਨੂੰ ਪਤਾ ਹੁੰਦਾ, ਸੋਸ਼ਲ ਮੀਡੀਆ ਚਲਾਉਂਦੇ ਨੇ। ਇਹ ਸਾਡੇ ਲੋਕ ਜਿਹੜੇ ਚਲਾਉਂਦੇ ਹੈ ਨਹੀਂਗੇ, ਉਹ ਬਾਹਲਾ ਹੀ ਕਹਿੰਦੇ ਨੇ ਵੀ ਅਸੀਂ ਦੂਰ ਰਹੀਏ ਸੋਸ਼ਲ ਮੀਡੀਆ ਦੀ ਦੁਨੀਆ ਤੋਂ ਜਾਂ ਮੋਬਾਈਲ ਤੋਂ ਦੂਰ ਰਹੀਏ। ਉਹ ਲੋਕ ਇਸ ਚੀਜ਼ ਦਾ ਨਿਸ਼ਾਨਾ ਬਣਦੇ ਨੇ ਤੇ ਉਹਨਾਂ ਲੋਕਾਂ ਦਾ ਟਾਰਗੇਟ ਵੀ ਇਹੀ ਹੁੰਦਾ ਵੀ ਸਾਨੂੰ ਕੋਈ ਅਜਿਹਾ ਬੰਦਾ ਜਿਹੜਾ ਲੱਭ ਜੇ, ਕਿਉਂਕਿ WhatsApp ਤਾਂ ਖੈਰ ਉਹ ਵੀ ਚਲਾਉਂਦੇ ਨੇ ਜਿਹੜੇ ਕਹਿੰਦੇ ਨੇ ਅਸੀਂ ਮੋਬਾਈਲ ਤੋਂ ਦੂਰ ਰਹਿੰਦੇ ਹਾਂ। ਜਵਾਕਾਂ ਨਾਲ ਵੀਡੀਓ ਕਾਲ ਕਰਨੀ ਹੋਵੇ ਜਾਂ ਪਰਿਵਾਰਕ ਮੈਂਬਰਾਂ ਦੇ ਨਾਲ ਗਰੁੱਪਾਂ 'ਚ ਗੱਲਾਂ ਕਰਨੀਆਂ ਹੋਣ, ਉਹ ਵਰਤਦੇ ਇਸ ਪਾਸੇ ਨੂੰ ਨਹੀਂ, ਫਸ ਜਾਂਦੇ ਨੇ ਕਈ ਵਾਰੀ ਦੂਜੇ ਪਾਸੇ ਨੂੰ। ਇਸ ਕਰਕੇ ਵੀਡੀਓ ਸਾਂਝਾ ਜ਼ਰੂਰ ਕਰਿਆ ਕਰੋ ਆਪਣੇ ਬਜ਼ੁਰਗਾਂ ਨੂੰ, ਬੀਬੀਆਂ ਭੈਣਾਂ ਨੂੰ, ਤਾਂ ਕਿ ਪਤਾ ਲੱਗ ਸਕੇ ਕਿਹੜੀਆਂ-ਕਿਹੜੀਆਂ ਠੱਗੀਆਂ ਇਸ ਸਮੇਂ ਦੇ ਦੌਰਾਨ ਚੱਲ ਰਹੀਆਂ ਨੇਗੀਆਂ। ਠੱਗੀ ਬੰਦ ਹੋ ਜੇ ਤਾਂ ਲੱਗਦਾ ਨਹੀਂ, ਪਰ ਨਵੇਂ-ਨਵੇਂ ਢੰਗ ਤਰੀਕੇ ਜ਼ਰੂਰ ਅਪਣਾਏ ਜਾ ਰਹੇ ਨੇ।